ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਬਹੁਤ ਵੱਡਾ ਅਪਡੇਟ ਲੈ ਕੇ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਲਈ ਭਰਤੀ ਦਾ ਐਲਾਨ ਹੈ ਕਰ ਦਿੱਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਟਿਆਲਾ ਵਿਖੇ ਗਣਤੰਤਰਤਾ ਦਿਵਸ ਦੇ ਮੌਕੇ ਤੇ ਭਾਸ਼ਣ ਦਿੰਦਿਆਂ ਇਹ ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਪੋਸਟਾਂ ਦਾ ਐਲਾਨ ਹੈ ਕੀਤਾ ਗਿਆ। ਤਾਂ ਉਹਨਾਂ ਵੱਲੋਂ ਜੋ ਐਲਾਨ ਹੈ ਕੀਤਾ ਗਿਆ, ਉਹਦੇ ਸੰਬੰਧ ਵਿੱਚ ਵੀਡੀਓ ਕਲਿੱਪ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤਾਂ ਪੰਜਾਬ ਦੇ ਨੌਜਵਾਨਾਂ ਦੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ, ਜੋ ਪੰਜਾਬ ਪੁਲਿਸ ਦੀ ਭਰਤੀ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਪਏ ਸੀ। ਤਾਂ ਆਪਾਂ ਚੱਲਦੇ ਹਾਂ ਉਹ ਵੀਡੀਓ ਤੇ, ਜੋ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਟਿਆਲਾ ਵਿਖੇ ਗਣਤੰਤਰਤਾ ਦਿਵਸ ਦੇ ਮੌਕੇ ਤੇ ਪੋਸਟਾਂ ਦਾ ਐਲਾਨ ਹੈ ਕੀਤਾ ਗਿਆ।
ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਨਵੀਆਂ ਜਿਹੜੀਆਂ ਅਸਾਮੀਆਂ, ਉਹਨਾਂ ਨੂੰ ਅਹ, ਸਿਰਜਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਮਈ ਜੂਨ 'ਚ ਪੇਪਰ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ ਤੇ ਨਵੰਬਰ 'ਚ ਟੈਸਟ ਦਾ ਰਿਜ਼ਲਟ ਆ ਕੇ ਦਸੰਬਰ ਤੱਕ ਉਹ ਭਰਤੀ ਕੀਤੇ ਜਾਣਗੇ, ਯਾਨੀ ਕਿ ਉਸੇ ਸਾਲ ਹੀ। ਨਾਲੇ ਤਾਂ ਵੱਧ ਟਾਈਮ ਮਿਲੂਗਾ ਸਰਵਿਸ ਦਾ, ਤਰੱਕੀਆਂ ਦੇ ਚਾਂਸ ਵਧਣਗੇ ਤੇ ਨਾਲੇ ਪ੍ਰੈਕਟਿਸ ਕਰਨ ਦਾ ਜਾਂ ਗਰਾਊਂਡ ਜਾਣ ਦਾ ਮੌਕਾ ਮਿਲੂਗਾ, ਜਿਹਦੇ ਨਾਲ ਨਸ਼ੇ ਜਾਂ ਲੜਾਈਆਂ ਪੜਾਈਆਂ ਜਾਂ ਕੋਈ ਹੋਰ ਇੱਧਰਲੇ ਗਲਤ ਕੰਮਾਂ ਤੋਂ ਨੌਜਵਾਨ ਬਚਣਗੇ। ਜਦੋਂ ਕਿਸੇ ਪੁਲਿਸ ਜਵਾਨ ਦੀ, ਰੱਬ ਨਾ ਕਰੇ, ਕਿਸੇ ਡਿਊਟੀ ਦੌਰਾਨ ਮੌਤ ਹੁੰਦੀ ਹੈ, ਇੱਕ ਕਰੋੜ ਰੁਪਈਆ ਐਕਸ ਗ੍ਰੇਸ਼ੀਆ ਸਰਕਾਰ ਵੱਲੋਂ ਹੈ ਤੇ ਇੱਕ ਕਰੋੜ ਰੁਪਈਆ H D F C bank ਵੱਲੋਂ ਜਿਹੜਾ ਅਲੱਗ ਤੋਂ ਦਿੱਤਾ ਜਾਂਦਾ। ਦੋ ਕਰੋੜ ਰੁਪਈਆ ਪੰਜਾਬ ਪੁਲਿਸ ਦੇ ਜਵਾਨ ਨੂੰ ਡਿਊਟੀ ਦੌਰਾਨ ਸ਼ਹੀਦ ਤੇ। ਚਲੋ ਇਹ ਕੋਈ ਸ਼ਹੀਦੀ ਦੀ ਕੀਮਤ ਤਾਂ ਨਹੀਂ ਹੈਗੀ, ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਘੱਟੋ ਘੱਟ ਪਰਿਵਾਰ ਆਰਥਿਕ ਤੌਰ ਤੇ ਨਾ ਰੁਲੇ, ਇਸ ਗੱਲ ਨੂੰ ਅਸੀਂ ਮੇਕ ਸ਼ੋਰ ਜਿਹੜਾ ਉਹ ਕਰਦੇ ਹਾਂ। ਤੁਸੀਂ ਹੈਰਾਨ ਹੋਵੋਗੇ, ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਵੀ ਅੱਸੀ ਹਜ਼ਾਰ ਪੰਜਾਬ ਪੁਲਿਸ ਦਾ ਨਫਰੀ ਸੀ, ਦੋ ਹਜ਼ਾਰ ਪੱਚੀ ਚ ਵੀ ਅੱਸੀ ਹਜ਼ਾਰ ਹੀ ਹੈ। ਕ੍ਰਾਈਮ ਵੀ ਵੱਧ ਗਿਆ, ਕ੍ਰਾਈਮ ਦੇ ਤਰੀਕੇ ਵੀ ਬਦਲ ਗਏ, ਪਾਪੂਲੇਸ਼ਨ ਵੀ ਵੱਧ ਗਈ। ਸੋ ਇਹਦੇ ਬਾਰੇ ਕਦੇ ਕਿਸੇ ਨੇ ਸੋਚਿਆ ਨਹੀਂ। ਇਹ ਇਸੇ ਕਰਕੇ ਸਾਡੇ ਜਿਹੜੇ ਜਵਾਨ ਹੈ, ਉਹਨਾਂ ਦਾ ਤੇ ਬਰਡਨ ਬਹੁਤ ਰਹਿੰਦਾ ਕਿ ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਡਿਊਟੀਆਂ, ਕੋਈ ਘਟਨਾ ਹੋ ਜੇ ਜਾਂ ਕੋਈ ਹੋਰ ਤਾਂ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ, ਪੁਲਿਸ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਮੈਂ ਕਹਿੰਦਾ ਇਹ ਵੀ ਇਨਸਾਨ ਹੀ ਨੇ, ਸਾਡੇ ਹੀ ਭੈਣ ਭਰਾ ਨੇ ਤੇ ਇਹਨਾਂ ਨੂੰ ਵੀ ਉਹੀ ਮਾਹੌਲ ਮਿਲਣਾ ਚਾਹੀਦਾ ਕਿ ਛੁੱਟੀ ਵੀ ਹੋਵੇ, ਬੱਚਿਆਂ ਨਾਲ ਵੀ, ਪਰਿਵਾਰਾਂ ਨਾਲ ਇਹ ਆਪਣਾ ਟਾਈਮ ਸਪੈਂਡ ਕਰਨ, ਫਿਰ ਡਿਊਟੀ ਵੀ ਕਰਨ, ਤਾਂ ਜ਼ਿਆਦਾ ਵਧੀਆ ਡਿਊਟੀ ਕਰਨਗੇ। ਜਦੋਂ ਕਿਸੇ ਪੁਲਿਸ ਜਵਾਨ ਦੀ, ਰੱਬ ਨਾ ਕਰੇ, ਕਿਸੇ ਡਿਊਟੀ ਦੌਰਾਨ ਮੌਤ ਹੁੰਦੀ ਹੈ, ਇੱਕ ਕਰੋੜ ਰੁਪਈਆ ਐਕਸ ਗ੍ਰੇਸ਼ੀਆ ਸਰਕਾਰ ਵੱਲੋਂ ਹੈ ਤੇ ਇੱਕ ਕਰੋੜ ਰੁਪਈਆ H D F C bank ਵੱਲੋਂ ਜਿਹੜਾ ਅਲੱਗ ਤੋਂ ਦਿੱਤਾ ਜਾਂਦਾ। ਦੋ ਕਰੋੜ ਰੁਪਈਆ ਪੰਜਾਬ ਪੁਲਿਸ ਦੇ ਜਵਾਨ ਨੂੰ ਡਿਊਟੀ ਦੌਰਾਨ ਸ਼ਹੀਦ ਤੇ। ਚਲੋ ਇਹ ਕੋਈ ਸ਼ਹੀਦੀ ਦੀ ਕੀਮਤ ਤਾਂ ਨਹੀਂ ਹੈਗੀ, ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਘੱਟੋ ਘੱਟ ਪਰਿਵਾਰ ਆਰਥਿਕ ਤੌਰ ਤੇ ਨਾ ਰੁਲੇ, ਇਸ ਗੱਲ ਨੂੰ ਅਸੀਂ ਮੇਕ ਸ਼ੋਰ ਜਿਹੜਾ ਉਹ ਕਰਦੇ ਹਾਂ। ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਨਵੀਆਂ ਜਿਹੜੀਆਂ ਅਸਾਮੀਆਂ, ਉਹਨਾਂ ਨੂੰ ਅਹ, ਸਿਰਜਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਮਈ ਜੂਨ 'ਚ ਪੇਪਰ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ, ਅਕਤੂਬਰ 'ਚ ਫਿਜ਼ੀਕਲ ਟੈਸਟ ਤੇ ਨਵੰਬਰ 'ਚ ਟੈਸਟ ਦਾ ਰਿਜ਼ਲਟ ਆ ਕੇ ਦਸੰਬਰ ਤੱਕ ਉਹ ਭਰਤੀ ਕੀਤੇ ਜਾਣਗੇ, ਯਾਨੀ ਕਿ ਉਸੇ ਸਾਲ ਹੀ। ਨਾਲੇ ਤਾਂ ਵੱਧ ਟਾਈਮ ਮਿਲੂਗਾ ਸਰਵਿਸ ਦਾ, ਤਰੱਕੀਆਂ ਦੇ ਚਾਂਸ ਵਧਣਗੇ ਤੇ ਨਾਲੇ ਪ੍ਰੈਕਟਿਸ ਕਰਨ ਦਾ ਜਾਂ ਗਰਾਊਂਡ ਜਾਣ ਦਾ ਮੌਕਾ ਮਿਲੂਗਾ, ਜਿਹਦੇ ਨਾਲ ਨਸ਼ੇ ਜਾਂ ਲੜਾਈਆਂ ਪੜਾਈਆਂ ਜਾਂ ਕੋਈ ਹੋਰ ਇੱਧਰਲੇ ਗਲਤ ਕੰਮਾਂ ਤੋਂ ਨੌਜਵਾਨ ਬਚਣਗੇ। ਜਦੋਂ ਕਿਸੇ ਪੁਲਿਸ ਜਵਾਨ ਦੀ, ਰੱਬ ਨਾ ਕਰੇ, ਕਿਸੇ ਡਿਊਟੀ ਦੌਰਾਨ ਮੌਤ ਹੁੰਦੀ ਹੈ, ਇੱਕ ਕਰੋੜ ਰੁਪਈਆ ਐਕਸ ਗ੍ਰੇਸ਼ੀਆ ਸਰਕਾਰ ਵੱਲੋਂ ਹੈ ਤੇ ਇੱਕ ਕਰੋੜ ਰੁਪਈਆ H D F C bank ਵੱਲੋਂ ਜਿਹੜਾ ਅਲੱਗ ਤੋਂ ਦਿੱਤਾ ਜਾਂਦਾ। ਦੋ ਕਰੋੜ ਰੁਪਈਆ ਪੰਜਾਬ ਪੁਲਿਸ ਦੇ ਜਵਾਨ ਨੂੰ ਡਿਊਟੀ ਦੌਰਾਨ ਸ਼ਹੀਦ ਤੇ। ਚਲੋ ਇਹ ਕੋਈ ਸ਼ਹੀਦੀ ਦੀ ਕੀਮਤ ਤਾਂ ਨਹੀਂ ਹੈਗੀ, ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਘੱਟੋ ਘੱਟ ਪਰਿਵਾਰ ਆਰਥਿਕ ਤੌਰ ਤੇ ਨਾ ਰੁਲੇ, ਇਸ ਗੱਲ ਨੂੰ ਅਸੀਂ ਮੇਕ ਸ਼ੋਰ ਜਿਹੜਾ ਉਹ ਕਰਦੇ ਹਾਂ। ਤੁਸੀਂ ਹੈਰਾਨ ਹੋਵੋਗੇ, ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਵੀ ਅੱਸੀ ਹਜ਼ਾਰ ਪੰਜਾਬ ਪੁਲਿਸ ਦਾ ਨਫਰੀ ਸੀ, ਦੋ ਹਜ਼ਾਰ ਪੱਚੀ ਚ ਵੀ ਅੱਸੀ ਹਜ਼ਾਰ ਹੀ ਹੈ। ਕ੍ਰਾਈਮ ਵੀ ਵੱਧ ਗਿਆ, ਕ੍ਰਾਈਮ ਦੇ ਤਰੀਕੇ ਵੀ ਬਦਲ ਗਏ, ਪਾਪੂਲੇਸ਼ਨ ਵੀ ਵੱਧ ਗਈ। ਸੋ ਇਹਦੇ ਬਾਰੇ ਕਦੇ ਕਿਸੇ ਨੇ ਸੋਚਿਆ ਨਹੀਂ। ਇਸੇ ਕਰਕੇ ਸਾਡੇ ਜਿਹੜੇ ਜਵਾਨ ਹੈ, ਉਹਨਾਂ ਦਾ ਤੇ ਬਰਡਨ ਬਹੁਤ ਰਹਿੰਦਾ ਕਿ ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਡਿਊਟੀਆਂ, ਕੋਈ ਘਟਨਾ ਹੋ ਜਾਏ ਜਾਂ ਕੋਈ ਹੋਰ ਤਾਂ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ, ਪੁਲਿਸ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਮੈਂ ਕਹਿੰਦਾ ਇਹ ਵੀ ਇਨਸਾਨ ਹੀ ਨੇ, ਸਾਡੇ ਹੀ ਭੈਣ ਭਰਾ ਨੇ, ਤੇ ਇਹਨਾਂ ਨੂੰ ਵੀ ਉਹੀ ਮਾਹੌਲ ਮਿਲਣਾ ਚਾਹੀਦਾ ਕਿ ਛੁੱਟੀ ਵੀ ਹੋਵੇ, ਬੱਚਿਆਂ ਨਾਲ ਵੀ, ਪਰਿਵਾਰਾਂ ਨਾਲ ਇਹ ਆਪਣਾ ਟਾਈਮ ਸਪੈਂਡ ਕਰਨ, ਫਿਰ ਡਿਊਟੀ ਵੀ ਕਰਨ, ਤਾਂ ਜ਼ਿਆਦਾ ਵਧੀਆ ਡਿਊਟੀ ਕਰਨਗੇ। ਜਦੋਂ ਕਿਸੇ ਪੁਲਿਸ ਜਵਾਨ ਦੀ, ਰੱਬ ਨਾ ਕਰੇ, ਕਿਸੇ ਡਿਊਟੀ ਦੌਰਾਨ ਮੌਤ ਹੁੰਦੀ ਹੈ, ਇੱਕ ਕਰੋੜ ਰੁਪਈਆ ਐਕਸ ਗ੍ਰੇਸ਼ੀਆ ਸਰਕਾਰ ਵੱਲੋਂ ਹੈ ਤੇ ਇੱਕ ਕਰੋੜ ਰੁਪਈਆ H D F C bank ਵੱਲੋਂ ਜਿਹੜਾ ਅਲੱਗ ਤੋਂ ਦਿੱਤਾ ਜਾਂਦਾ। ਦੋ ਕਰੋੜ ਰੁਪਈਆ ਪੰਜਾਬ ਪੁਲਿਸ ਦੇ ਜਵਾਨ ਨੂੰ ਡਿਊਟੀ ਦੌਰਾਨ ਸ਼ਹੀਦ ਤੇ। ਚਲੋ ਇਹ ਕੋਈ ਸ਼ਹੀਦੀ ਦੀ ਕੀਮਤ ਤਾਂ ਨਹੀਂ ਹੈਗੀ, ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਘੱਟੋ ਘੱਟ ਪਰਿਵਾਰ ਆਰਥਿਕ ਤੌਰ ਤੇ ਨਾ ਰੋਲੇ, ਇਸ ਗੱਲ ਨੂੰ ਅਸੀਂ ਮੇਕ ਸ਼ੋਰ ਜਿਹੜਾ ਉਹ ਕਰਦੇ ਹਾਂ।